ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਦਰ ਸੇਲੇਵਾਲੀ।
ਮੈਂ ਤੁਹਾਡਾ ਆਪਣਾ Shinda Brar. ਜੈ ਮਾਤਾ ਦੀ, ਫਕਰ ਫਕੀਰਾਂ ਦੀ ਜੈ ਹੋਵੇ। ਸਭ ਨੂੰ ਪੀਰ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਦੇਣ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅ, ਬਾਬਾ ਜੀ ਦੇ ਦਰਬਾਰ ਤੇ, ਬਾਬਾ ਬਲਜੀਤ ਜੀ ਸੈਣੀਆਂ ਵਾਲੇ, ਉਹਨਾਂ ਦੇ ਦਰਬਾਰ ਤੇ ਜਿਹੜਾ ਸਾਲਾਨਾ ਜਾਗਰਣ ਹੁੰਦਾ ਹੈ ਮਹਾਮਾਈ ਦਾ, ਮਾ- ਮਾਤਾ ਕਾਲਕਾ ਦੇ ਜਨਮ ਦਿਨ ਤੇ ਪੰਜ ਫਰਵਰੀ ਦਿਨ ਬੁੱਧਵਾਰ ਨੂੰ ਕੇਕ ਕੱਟਿਆ ਜਾਊਗਾ। ਸਮਾਂ ਹੋਊਗਾ ਪੰਜ ਤੋਂ ਲੈ ਕੇ ਸੱਤ ਦੇ ਵਿੱਚ ਵਿੱਚ ਜਿਹੜਾ ਵੀ ਸਮਾਂ ਬਣੂਗਾ। ਉਸ ਤੋਂ ਬਾਅਦ ਅ, ਸਾਰੀ ਰਾਤ ਜਾਗਰਣ ਚੱਲੂਗਾ। ਪੰਜ ਸਵਾ ਪੰਜ ਕੇਕ ਕੱਟ ਦੇਣਾ, ਸਵਾ ਪੰਜ ਕੇਕ ਕੱਟ ਦੇਣਾ ਹੈ। ਉਸ ਤੋਂ ਬਾਅਦ ਸੱਤ ਕੁ ਵਜੇ ਆਪਾਂ ਜਾਗਰਣ ਸਟਾਰਟ ਕਰਨਾ ਹੈ। ਪੰਜ ਫਰਵਰੀ ਦਿਨ ਬੁੱਧਵਾਰ, ਪਿੰਡ ਸੈਣੀਆਂ, ਜ਼ਿਲ੍ਹਾ ਫਾਜ਼ਿਲਕਾ।
ਤੇ ਸਾਰੀ ਸੰਗਤ ਨੇ ਹੁਮ ਹੁਮਾ ਕੇ ਪਹੁੰਚਣਾ। ਜਿੰਨੀ ਵੀ ਸੰਗਤ ਕੋਲੇ ਵੀਡੀਓ ਜਾਂਦੀ ਹੈ, ਸਾਰਿਆਂ ਨੇ ਜ਼ਰੂਰ ਆਉਣਾ ਪੰਜ ਫਰਵਰੀ ਦਿਨ ਬੁੱਧਵਾਰ ਨੂੰ ਪਿੰਡ ਸੈਣੀਆਂ 'ਚ।
ਸਾਰੀ ਰਾਤ ਆਪਾਂ ਲਾਉਣੀਆਂ ਰੌਣਕਾਂ ਤੇ ਸੰਗਤ ਦੇ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਆ। ਅੱਜ ਸ਼ਨੀਵਾਰ ਸੀਗਾ, ਅੱਜ ਅ, ਚੌਂਕੀ ਲੱਗੀ ਹੈ।
ਚੌਦਾਂ ਨੰਬਰ ਪਿੱਛੇ ਆ ਜਾਓ।
ਸ਼ਨੀਵਾਰ ਹੀ ਹੈ ਨਾ ਅੱਜ? ਵੀਰਵਾਰ, ਸੌਰੀ ਵੀਰਵਾਰ, ਕੋਈ ਨਹੀਂ ਮਿਸਟੇਕ ਹੋ ਗਈ, ਵੀਰਵਾਰ। ਸੰਗਤ ਬੈਠ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਆ ਯਾਰ ਸਰਦਾ ਯਾਰ। ਹਲਾ ਦੀਪ।
ਬਸ ਮੁੜ ਕੇ ਇੰਨੀ ਲੰਮੀ ਵੇਟ ਬਹਿੰਦਾ ਨਹੀਂ ਕੋਈ।
ਚੌਦਾਂ ਨੰਬਰ ਆਇਓ, ਆ ਗਿਆ।
ਗਾਂਢ।